Lehra ਦੇਖ ਲਓ, ਅੱਜ ਅਸੀਂ ਉਰੇ ਵਿਆਹ ਆਏ ਸੀ। ਵਿਆਹ ਦੇ ਵਿੱਚ ਵੀ ਸਾਡੇ ਨਾਲ ਦੋ ਤਿੰਨ ਰੌਲੇ ਆਏ। ਇੱਕ ਰੌਲਾ ਵਿਆਹ ਛੱਡ ਦੇ, ਵਿਆਹ ਛੱਡ ਦੇ। ਅਸੀਂ ਆਇਆ, ਬੇਬੇ ਜੀ ਆਏ ਨੇ, ਭੈਣ ਦਾ ਰੌਲਾ। ਤੁਹਾਨੂੰ ਸਾਰੀਆਂ ਤਸਵੀਰਾਂ ਅਸੀਂ ਵੀਡੀਓ ਦੇਖਾਂਗੇ। ਤੁਸੀਂ ਬਾਹਰ ਵੀ ਦੇਖ ਲਓ, ਇੰਨਾ ਮੀਂਹ ਪੈ ਰਿਹਾ, ਮੀਂਹ ਪੈਂਦੇ 'ਚ ਵੀ ਨਹੀਂ ਹਟਿਆ ਜਾਂਦਾ ਹੈਗਾ। ਜਦੋਂ ਅਗਲੇ ਰੌਲੇ ਆ ਜਾਂਦੇ, ਨਾ ਮੀਂਹ ਦਿੱਤੀ, ਨਾ ਰਾਤ ਦਿੱਤੀ, ਨਾ ਦਿਨ, ਤਾਂ ਉਹਦੀ ਜਾਣਾ ਪੈਂਦਾ। ਵਿਆਹ ਛੱਡ ਕੇ ਆਇਆ, ਹੁਣ ਦੁਬਾਰੇ ਫੇਰ ਵਿਆਹ 'ਚ ਜਾਵਾਂਗੇ। ਰੌਲਾ ਆਇਆ ਵੀ ਭੈਣ ਦਾ। ਤੁਹਾਨੂੰ ਸਾਰੀਆਂ ਤਸਵੀਰਾਂ ਵੀਡੀਓ ਦਾ ਮੈਂ ਧੰਨਵਾਦ ਵੀਰੇ।
ਮੈਂ ਜੀ ਜਤਿੰਦਰ ਸਿੰਘ ਨਾਲ ਵਿਆਹੀ ਹੋਈ ਹਾਂ, ਪੁੱਤਰ ਗਮਦੂਰ ਸਿੰਘ ਵਾਸੀ ਸਰਦੂਲਗੜ੍ਹ, ਤੇ ਗਮਦੂਰ ਸਿੰਘ ਪੁੱਤਰ ਹੈਗਾ ਪ੍ਰੀਤਮ ਸਿੰਘ ਵਾਸੀ ਜਟਾਣਾ ਕਲਾਂ ਦੇ ਨੇ ਇਹ, ਤੇ ਰਿਹਾਇਸ਼ ਇਹਨਾਂ ਦੀ ਸਰਦੂਲਗੜ੍ਹ ਦੇ ਵਿੱਚ ਹੈ। ਜਾਤੀ ਇਹਨਾਂ ਦੀ ਸੁਨਿਆਰ ਹੈ ਜੀ। ਤੇ ਮੇਰਾ ਵਿਆਹ ਜਦੋਂ ਹੋਇਆ, ਵਿਆਹ ਤੋਂ ਬਾਅਦ ਇਹਨਾਂ ਨੇ ਮੈਨੂੰ ਗੱਡੀ ਵਾਸਤੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ। ਪਹਿਲਾਂ ਤਾਂ ਪੈਲਸ 'ਚ ਮੇਰਾ ਚੰਗਾ ਵਿਆਹ ਕੀਤਾ, ਸਾਰਾ ਲੈਣ ਦੇਣ ਮੈਨੂੰ ਦਿੱਤਾ, ਫਿਰ ਵੀ ਇਹਨਾਂ ਨੇ ਗੱਡੀ, ਇਕੱਲੀ ਗੱਡੀ ਨਹੀਂ ਦਿੱਤੀ, ਗੱਡੀ ਵਾਸਤੇ ਤੰਗ ਪਰੇਸ਼ਾਨ ਕੀਤਾ ਇਹਨਾਂ ਨੇ ਮੈਨੂੰ।
ਇੱਕ ਚੀਜ਼ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਮੋਨਿਕਾ ਰਾਣੀ।
ਮੋਨਕਾ ਰਾਣੀ, ਤੇਰੇ ਪੇਕੇ ਘਰ?
ਬੋਹਾ ਨੇ ਜੀ।
ਬੋਹੇ?
ਹਾਂਜੀ।
ਬੋਹਾ।
ਕਿੰਨੇ ਸਾਲ ਹੋ ਗਏ ਭਾਈ ਵਿਆਹ ਨੂੰ?
ਵਿਆਹ ਨੂੰ ਜੀ ਮੇਰੇ ਸਾਢੇ ਚਾਰ ਸਾਲ ਹੋ ਗਏ।
ਸਾਢੇ ਚਾਰ।
ਤੇ ਇੱਕ ਬਾਬਿਆਂ ਦੇ ਵੀ ਪਹਿਲਾਂ ਵੀ ਤੁਸੀਂ ਗਏ ਹੋਵੋਗੇ, ਕਿਸ਼ਨਗੜ੍ਹ ਜਾ ਕੇ ਆਏ ਹੋ।
ਹਾਂਜੀ।
ਜਿਹੜੀ ਗੱਲ ਹੈ ਸੱਚਾਈ ਦੱਸਿਓ, ਦੇਖੋ ਕੋਈ ਬਾਅਦ ਚ ਫਰਕ ਨਾ ਨਿਕਲ ਜੇ।
ਹਾਂਜੀ ਹਾਂਜੀ।
ਹਾਂ, ਦੱਸੋ ਭਾਈ ਕੀ ਗੱਲ ਹੈ?
ਤੇ ਇਹਨਾਂ ਨੇ ਮੈਨੂੰ ਹੁਣ ਜੀ, ਮੈਂ ਘਰੇ ਘਰ ਦੇ ਵਿੱਚ ਰਹਿ ਰਹੀ ਹਾਂ, ਮੈਂ ਛੱਡ ਕੇ ਨਹੀਂ ਗਈ, ਪਰ ਇਹ ਸਾਰੇ ਬੰਦੇ ਮੈਨੂੰ ਜਾਣ ਬੁੱਝ ਕੇ ਛੱਡ ਕੇ ਗਏ ਨੇ ਵੀ ਕੁੜੀ ਸਾਨੂੰ ਘਰੋਂ ਕੱਢਦੀ ਹੈ। ਤੁਸੀਂ ਦੇਖ ਸਕਦੇ ਹੋ ਥੱਲੇ ਇਹਨਾਂ ਦੀ ਰਿਹਾਇਸ਼ ਹੈ, ਜਿੰਦੇ ਲੱਗੇ ਹੋਏ ਨੇ। ਹੁਣ ਇਹਨਾਂ ਨੇ ਆਪਦੇ ਜਿੰਦੇ ਥੱਲੇ ਲਾ ਰੱਖੇ ਨੇ, ਇਹਨਾਂ ਨੇ ਮੇਰੇ ਕਮਰਿਆਂ ਨੂੰ ਵੀ ਉੱਪਰੋਂ ਜਿੰਦੇ ਲਾ ਰੱਖੇ ਨੇ।
ਇਹਨਾਂ ਨੇ ਜਿੰਦੇ ਲਾਏ ਹੋਏ ਨੇ।
ਜੇ ਜਿੰਦੇ ਲੱਗੇ ਹੁੰਦੇ ਨੇ, ਜਿੰਦੇ ਨੂੰ ਮੇਰੇ ਤੋੜ ਕੇ, ਚਾਬੀਆਂ ਅਲਮਾਰੀ ਦੀਆਂ ਚਾਬੀਆਂ ਤੋੜ ਕੇ ਸਾਰਾ ਮੇਰਾ ਸਮਾਨ ਚੱਕ ਕੇ ਲੈ ਗਏ ਨੇ।
ਨਹੀਂ, ਛੱਡ ਕੇ ਕਿੱਧਰ ਭੱਗ ਗਏ ਭਾਈ ਫਿਰ ਉਹ?
ਇਹ ਛੱਡ ਕੇ ਜੀ ਜਾਣ ਕੇ ਇੱਕ ਘਰ ਕਿਰਾਏ ਤੇ ਲੈ ਰੱਖਿਆ, ਉੱਥੇ ਬੈਠੇ ਨੇਗੇ, ਡਰਾਮਾ ਕਰਦੇ ਨੇ।
ਇਹ ਡਰਾਮਾ ਕਰਦੇ ਨੇ ਵੀ ਕੁੜੀ ਕੱਢਦੀ ਹੈ, ਵੀ ਕੁੜੀ ਘਰੋਂ ਕੱਢਦੀ ਹੈ। ਇਹਨਾਂ ਨੇ ਡਰਾਮਾ ਕਰ ਰੱਖਿਆ ਵੀ ਕੁੜੀ ਡਰ ਭਰ ਕੇ ਘਰੋਂ ਵਗ ਜੇ। ਕਿਸੇ ਕੁੜੀ ਨੂੰ ਇਹਨਾਂ ਨੇ ਕਿਹਾ ਵੀ ਤੈਨੂੰ ਦੋ ਲੱਖ ਰੁਪਈਆ ਦੇਵਾਂਗੇ, ਇਹਨੂੰ ਮਾਰ ਦੇ।
ਅੱਛਾ।
ਹਾਂਜੀ ਹਾਂਜੀ ਰਾਤ ਨੂੰ ਲਾਈਟਾਂ ਬੰਦ ਕਰ।
ਰਾਤ ਨੂੰ ਲਾਈਟਾਂ ਬੰਦ ਕਰ ਦਿੰਦੇ ਨੇ। ਹੁਣ ਸਾਡੇ ਘਰੇ ਇਨਵਰਟਰ ਹੈਗਾ ਗਾ, ਲਾਈਟ ਗਈ ਹੋਈ ਹੈ, ਇਹਨਾਂ ਨੇ ਇਨਵਰਟਰ ਦੀਆਂ ਮੇਰੀਆਂ ਤਾਰਾਂ ਕੱਟ ਰੱਖੀਆਂ ਨੇ ਕੱਲੇ ਥੱਲੋਂ ਥੱਲੋਂ।
ਮੇਨ ਕੀ ਨੇ ਤੁਹਾਡੇ ਘਰ ਦੇ ਨੇ ਕਿ ਸਹੁਰੇ ਨੇ?
ਮੇਰਾ ਸਹੁਰਾ ਕਰਦਾ ਜੀ ਸਾਰਾ ਕੁਝ।
ਅੱਛਾ, ਤੁਹਾਡਾ ਸਹੁਰਾ ਕਰਦਾ। ਕੀ ਨਾਮ ਉਹਦਾ?
ਹਾਂਜੀ, ਗਮਦੂਰ ਸਿੰਘ ਜੀ।
ਤੂੰ ਕਿਉਂ ਕਰਦਾ? ਕੋਈ ਆਈ ਹੈ ਗੱਲ ਸਾਹਮਣੇ?
ਉਹਦਾ ਮੇਨ ਇਹ ਹੈ ਜੀ, ਮੈਂ ਘਰ ਛੱਡ ਕੇ ਜਾਵਾਂ ਜਿਹੜਾ ਇਹ ਹੈਗਾ ਗਾ, ਕਿਉਂਕਿ ਮੈਂ ਤਲਾਕ ਨਹੀਂ ਦੇ ਰਹੀ ਉਹਦੇ ਮੁੰਡੇ ਨੂੰ। ਤੇ ਮੁੰਡਾ ਉਹਦਾ ਵਿਆਹ ਤੋਂ ਬਾਅਦ ਸਰਕਾਰੀ ਨੌਕਰੀ ਲੱਗ ਗਿਆ, ਰਾਏਕੋਟ ਲੱਗਿਆ ਹੋਇਆ ਜੀ, ਲੱਖਾ ਸਿੰਘ ਵਾਲੇ ਟੀਚਰ ਹੈਗਾ, ਪ੍ਰਾਇਮਰੀ ਟੀਚਰ। ਤੇ ਦੋ ਸਾਲ ਹੋ ਗਏ ਜੀ ਉਹਨੂੰ ਲੱਗੇ ਨੂੰ, ਤੇ
Primary teacher.
ਦੋ ਸਾਲ ਹੋ ਗਏ ਘਰੋਂ
ਦੋ ਸਾਲ ਹੀ ਉਹਨੂੰ ਘਰੋਂ ਭੱਜੇ ਨੂੰ ਹੋ ਗਏ। ਜਿੱਦੇ ਨੌਕਰੀ ਮਿਲੀ ਉਹ ਘਰ ਛੱਡ ਕੇ ਭੱਜ ਗਿਆ।
ਅੱਛਾ, ਬੱਚਾ ਕੋਈ ਤੁਹਾਡੇ?
ਬੱਚਾ ਕਹਿੰਦੇ ਸਾਨੂੰ ਚਾਹੀਦਾ ਨਹੀਂ ਹੈਗਾ ਗਾ, ਤੈਨੂੰ ਅਸੀਂ ਘਰੋਂ ਕੱਢਣਾ ਹੈਗਾ। ਜਦੋਂ ਵੀ ਮੈਂ ਬੱਚੇ ਦੀ ਗੱਲ ਕਰਦੀ ਸੀ ਜਾਂ ਤਾਂ ਮੈਨੂੰ ਐਂ ਕਿਹਾ ਜਾਂਦਾ ਸੀ ਵੀ ਜਿਹੜੇ ਜੇਠ ਜਠਾਣੀ ਦੀਆਂ ਬੱਚੇ ਨੇਗੇ ਉਹੀ ਤੁਹਾਡੇ ਬੱਚੇ ਨੇ, ਤੁਹਾਨੂੰ ਬੱਚੇ ਦੀ ਕੋਈ ਨੀਡ ਨਹੀਂ ਹੈਗੀ ਕਹਿੰਦੇ।
ਨਹੀਂ, ਜੇਠ ਜਠਾਣੀ ਵੀ ਨਾਲੇ ਨੇ ਤੁਹਾਡੇ?
ਮੇਰੇ ਉਹ ਪਹਿਲਾਂ ਅਸੀਂ ਇਕੱਠੇ ਸੀ ਜੀ, ਜੇਠ ਵੀ ਮੇਰਾ ਕੁੱਟ ਕੇ ਫੇਰ ਘਰੋਂ ਗਿਆ। ਸਤਾਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਮੈਨੂੰ ਜੇਠ ਨੇ ਮੇਰੇ ਨੇ ਕੁੱਟਿਆ ਸੀਗਾ। ਕੁੱਟਣ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਕੰਪਲੇਨ ਕੀਤੀ, ਰਾਜੀ ਬੰਦਾ ਲੈ ਲਿਆ ਮੈਂ ਤੋਂ ਉੱਥੋਂ ਦੇ ਸੁਨਿਆਰਾਂ ਦੇ ਜਿਹੜੇ ਬੰਦੇ ਸੀ ਉਹਨਾਂ ਨੇ ਰਾਜੀ ਬੰਦਾ ਲੈ ਲਿਆ। ਧੋਖਾ ਕਰਕੇ ਫਿਰ ਮੁੰਡੇ ਨੂੰ ਬੇਦਖਲ ਕਰਤਾ, ਨਾਲੇ ਮੈਨੂੰ ਬੇਦਖਲ ਕਰਤਾ। ਮੈਂ ਘਰੇ ਹੀ ਬੈਠੀ ਐ।
ਪਰ ਮੁੰਡਾ ਉਹਨਾਂ ਨਾਲ ਹੈ।
ਸੋਨੂੰ ਬੇਦਖਲ ਸਹੁਰੇ ਨੇ ਕਰਤਾ ਤੁਹਾਡੇ ਨੇ?
ਹਾਂਜੀ, ਨਾਲੇ ਮੁੰਡੇ ਨੂੰ ਕਰਤਾ, ਮੁੰਡਾ ਉਹਨਾਂ ਦੇ ਨਾਲ ਹੈ।
ਹੁਣ ਵੀ ਉਹਨਾਂ ਦੇ ਨਾਲ
ਠੀਕ ਹੈ। ਕਿਉਂ ਜੀ, ਸਹੁਰਾ ਬੇਦਖਲ ਕਰ ਸਕਦਾ ਹੈ?
ਵਿਆਹ ਤੋਂ ਵਿਆਹ ਤੋਂ ਬਾਅਦ ਬੇਦਖਲ ਤੇ ਪਹਿਲਾਂ?
ਵਿਆਹ ਤੋਂ ਬਾਅਦ, ਵਿਆਹ ਤੋਂ ਬਾਅਦ ਬੇਦਖਲ ਕਰਿਆ।
ਇਹ ਤਾਂ ਪਤਾ ਕੀ ਗੱਲ ਆ, ਸਾਰੇ ਹੀ ਇਹੋ ਹਾਲ ਆ। ਪਹਿਲਾਂ ਤਾਂ ਚੰਗੀਆਂ ਕੋਠੀਆਂ ਵਿਖਾ ਕੇ, ਗੱਡੀਆਂ ਦਾ ਲਾਲਚ ਦੇ ਕੇ ਰਿਸ਼ਤਾ ਕਰ ਲੈਂਦੇ ਆ, ਤੇ ਬਾਅਦ ਦੇ ਵਿੱਚ ਜੋ ਹੱਕ ਦੇਣ ਦੀ ਗੱਲ ਆਉਂਦੀ, ਘਰ ਦੇ ਵਿੱਚ ਰ- ਅ- ਹੱਕ ਦੇਣ ਦੀ ਗੱਲ ਆਉਂਦੀ ਆ, ਉਦੋਂ ਸੱਸ ਸਹੁਰੇ ਕਹਿ ਰਹੇ ਵੀ ਅਸੀਂ ਤੇ ਘਰ ਵਿੱਚ ਬੇਦਖਲ ਕੀਤਾ ਹੋਇਆ। ਕਿਉਂ ਵੀ ਜਦੋਂ ਤੁਸੀਂ ਵਿਆਹਣ ਜਾਂਦੇ ਉਦੋਂ ਕਿਹਾ ਕਰੋ ਵੀ ਸਾਡੇ ਅੱਲੇ- ਪੱਲੇ ਕੱਖ ਨਹੀਂ ਹੈਗਾ, ਇਸਨੇ ਘਰ ਵਿੱਚ ਬੇਦਖਲ ਕਰਨਾ, ਮੁੰਡਾ ਵਿਆਹੁਣਾ ਵਿਆਹ, ਕੁੜੀ ਦਾ ਰਿਸ਼ਤਾ ਦੇਣਾ ਦੋ, ਨਹੀਂ ਦੇਣਾ ਤੇ ਰਹਿਣ ਦੋ। ਹੈ ਇਹ ਕਿੱਦਾਂ ਦੀਆਂ ਕਰਤੂਤਾਂ ਹੋਈਆਂ? ਪਹਿਲਾਂ ਆਪਾਂ ਲਾਲਚ ਦੇ ਦੇਣਾ ਕੁੜੀ ਮੁੰਡੇ ਕੁੜੀ ਵਾਲਿਆਂ ਨੂੰ ਵੀ ਸਾਡੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ, ਮੁੜ ਕੇ ਕਹਿਣਾ ਵੀ ਸਾਨੂੰ ਗੱਡੀ ਦਿਓ ਦਾਜ ਦੇ ਵਿੱਚ। ਹੁਣ ਤੁਸੀਂ ਆਪ ਹੀ ਦੇਖ ਸਕਦੇ ਵੀ ਏਡੀ ਵੱਡੀ ਕੋਠੀ ਪਾਈ ਆ, ਹੁਣ ਕੁੜੀ ਨੂੰ ਕੋਠੀ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਂਦਾ ਪਿਆ, ਵੀ ਨਾ ਇਹਦਾ ਹੱਕ ਦਿੱਤਾ ਜਾਂਦਾ ਵਾ।
ਅਸੀਂ ਹੁਣ ਗੋਹਾ ਰਹਿ ਰਹੇ ਹਾਂ।
ਮੇਰੇ ਮਾਪੇ ਬੋਹਾ ਰਹਿ ਰਹੇ ਨੇ, ਜੇ ਉਹ ਮੇਰੇ ਕੋਲੇ ਆਉਂਦੇ ਵੀ ਨੇ, ਠੀਕ ਹੈ, ਮੈਨੂੰ ਕੋਈ ਮੁਸੀਬਤ ਹੈ ਤਾਂ ਇਹ ਕਿਹਾ ਜਾਂਦਾ ਇਹ ਕੋਠੀ ਦੱਬ ਲਈ ਸਾਡੀ ਇਹਨਾਂ ਨੇ, ਇਹਨਾਂ ਤੇ ਵੀ ਕੇਸ ਪਾਇਆ।
ਇਹਨਾਂ ਨੇ ਕੋਠੀ ਦੱਬ ਲਈ, ਕੇਸ ਕਰ ਰੱਖਿਆ ਜੀ ਸਾਡੇ ਤੇ।
ਨਹੀਂ, ਇਹ ਹੱਕ ਬਣਦਾ ਜਦੋਂ ਆਨੰਦ ਕਾਰਜ ਕਰਕੇ ਆਪਾਂ ਵਿਆਹ ਕੇ ਲਿਆਂਦੇ ਨਾ, ਇਹ ਨਾ ਜੱਜ ਵਕੀਲ ਕੱਢ ਸਕਦੇ ਆ, ਨਾ ਹਾਈ ਕੋਰਟ ਕੱਢ ਸਕਦਾ। ਇਹ ਮੈਂ ਬੀਬੀਆਂ ਨੂੰ ਵੀ ਰਿਕੁਐਸਟ ਕਰਦੀ ਆ ਵੀ ਆਪਣਾ ਹੱਕ ਲੈ ਕੇ ਆਪ ਘਰਾਂ ਦੇ ਵਿੱਚ ਬੈਠੋ। ਜੇ ਤੈਨੂੰ ਕੋਈ ਜ਼ਬਰਦਸਤੀ ਕਰਦਾ ਤੇ ਆਪਣੀ ਆਵਾਜ਼ ਆਪ ਚੱਕੋ। ਹੁਣ ਸਾਡੇ ਕੋਲ ਪੰਜ ਸਾਢੇ ਪੰਜ ਸੌ ਕੇਸ ਆ ਰਿਹਾ, ਜਿਹੜੀਆਂ ਕਹਿੰਦੀਆਂ ਸਾਨੂੰ ਸਹੁਰੇ ਨੇ ਘਰੋਂ ਬਾਹਰ ਕੱਢਿਆ। ਕੀ ਗੱਲ, ਤੁਸੀਂ ਨਹੀਂ ਆਵਾਜ਼ ਚੱਕ ਸਕਦੀਆਂ? ਤੁਸੀਂ ਬੜਾ ਮਾਈ ਭਾਗੋ ਦੀਆਂ ਵਾਰਸਾਂ ਹੈ, ਤੁਸੀਂ ਨਹੀਂ ਆਵਾਜ਼ ਚੱਕ ਸਕਦੀਆਂ ਵੀ ਵੀ ਅਸੀਂ ਵਿਆਹ ਕੇ ਆਏ ਆ, ਪਹਿਲੇ ਬੱਚੇ ਜੰਮੇ, ਫਿਰ ਕਿਉਂ ਨਹੀਂ ਸਾਨੂੰ ਘਰ ਦੇ ਵਿੱਚ ਰਹਿਣ ਦਿੰਦੇ ਸੱਸ ਸਹੁਰਾ? ਆਪਣਾ ਹੱਕ ਆਪ ਲਓ ਵੀ। ਬਾਕੀ ਸਾਡੇ ਕੋਲ ਆਏ ਆ ਵਿਚਾਰੇ, ਅਸੀਂ ਖੜੇ ਆ ਇਹਨਾਂ ਦੇ ਨਾਲ।
ਸੇਰੇ ਨਾਲ ਵਿਆਹ ਕੇ ਲਿਆਏ
ਇਹ ਕਿਉਂ ਬਾਬਾ ਜੀ, ਸਰਦੂਲਗੜ੍ਹ ਦੇਖੋ ਆਏ ਤਾਂ ਬਰਾਤ ਸੀ ਆਪਾਂ।
ਸਭ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਵੇਂ ਬੀਬੀ ਮਨਪ੍ਰੀਤ ਕੌਰ ਨੇ ਕਿਹਾ ਕਿ ਨਾ, ਇਹ ਜਿੰਨਾ ਚਿਰ ਬੀਬੀਆਂ ਆਪ ਨਹੀਂ ਉੱਠਦੀਆਂ, ਆਪਦੇ ਜਥੇ ਆਪ ਨਹੀਂ ਬਣਾਉਂਦੀਆਂ, ਓਨਾ ਚਿਰ ਇਹ ਪਾਰ ਉਤਾਰਾ ਨਹੀਂ ਹੋ ਸਕਦਾ। ਪਰ ਇੱਥੇ ਗੁੰਡਾਗਰਦੀ ਹੋ ਰਹੀ ਹੈ ਸਾਡੇ ਪੰਜਾਬ ਦੇ ਅੰਦਰ। ਕਿਉਂ ਤਿੰਨ ਤਿੰਨ ਵਿਆਹ ਕਰਾ ਕੇ ਕੀ ਗੱਲ ਪਹਿਲਾਂ ਇਹਦੇ ਵਿੱਚ ਹੁਣ ਕੀੜੇ ਪੈ ਗਏ ਚ ਕੀ ਹੋਇਆ ਇਹਨੂੰ? ਕਾਹਤੋਂ ਨਹੀਂ, ਮਤਲਬ ਜੇ ਕੋਈ ਗੱਲ ਹੈ ਬੈਠ ਕੇ ਕਰਨ, ਇਹਨੂੰ ਤੰਗ ਪਰੇਸ਼ਾਨ ਕਿਉਂ ਕਰ ਰਹੇ ਨੇ? ਗੱਲ ਤਾਂ ਬੈਠ ਕੇ ਹੋਊਗੀ ਨਾ, ਟੇਬਲ ਟੈਕ ਤੇ ਗੱਲ ਹੋਊਗੀ। ਇਹ ਐ ਥੋੜਾ ਹੁੰਦਾ ਵੀ ਇਹਨੂੰ ਆਪਾਂ ਤੰਗ ਪਰੇਸ਼ਾਨ ਕਰਕੇ ਘਰੋਂ ਡੱਕਰ ਦਈਏ ਜਾਂ ਮਤਲਬ ਜਿੰਦੇ ਤੋੜ ਕੇ ਵਗ ਜਾਈਏ।
ਡਰਾਮਾ ਕਰ ਰੱਖਿਆ ਜੀ ਆਪ ਘਰੋਂ ਜਾਣ ਦਾ ਵੀ ਕੁੜੀ ਨੇ ਕੱਢਿਆ ਸਾਨੂੰ, ਕੁੜੀ ਨੇ ਕੱਢਿਆ ਵੀ ਇਹਨਾਂ ਨੇ ਡਰਾਮਾ ਕਰ ਰੱਖਿਆ।
ਨਹੀਂ ਭਾਈ, ਤੁਸੀਂ ਕੋਈ ਥਾਣੇ 'ਚ ਜਾਂ ਕੋਈ ਪੰਚਾਇਤ 'ਚ ਕੋਈ?
ਹੁਣ ਜਦੋਂ ਜਦੋਂ
ਥਾਣੇ 'ਚ ਜੀ, ਥਾਣੇ 'ਚ ਮੈंने ਬਹੁਤ ਵਾਰੀ ਜਾਇਆ ਹੀ, ਥਾਣੇ 'ਚ ਇਹਨਾਂ ਦੇ ਬੰਦੇ ਹੈਗੇ ਨੇਗੇ, ਠੀਕ ਹੈ, ਇੱਥੋਂ ਦੇ ਰਿਸ਼ਤੇਦਾਰ ਹੀ ਨੇ, ਇੱਥੋਂ ਦੇ ਸੁਨਿਆਰਾਂ ਨੇ, ਜਿਨ੍ਹਾਂ ਨੇ ਮੇਰਾ ਪਹਿਲਾ ਰਾਜੀ ਬੰਦਾ ਕਰਾਇਆ ਸੀ, ਉਹ ਸਿਫਾਰਸ਼ ਲੱਗ ਕੇ ਇਹਨਾਂ ਦਾ ਮੇਰਾ ਕੁਝ ਥਾਣੇ 'ਚ ਹੋਣ ਹੀ ਨਹੀਂ ਦਿੰਦੇ।
ਪਹਿਲਾਂ ਰਾਜੀ ਬੰਦਾ ਕਿਵੇਂ ਹੋਇਆ ਸੀ?
ਪਹਿਲਾਂ ਜੀ ਇਹਨਾਂ ਨੇ ਰਾਜੀ ਬੰਦਾ ਇਹ ਕਰਾਇਆ ਸੀ ਵੀ ਤੁਹਾਨੂੰ ਅਹ, ਮਤਲਬ ਜਿਹੜਾ ਹੈਗਾ ਗਾ ਉੱਪਰ ਤੈਨੂੰ ਬਿਠਾ ਦਨੇ ਆ, ਨੀਚੇ ਮੇਰੀ ਜੇਠ ਜਠਾਣੀ ਨੂੰ ਬਿਠਾਤਾ, ਵੀ ਤੁਹਾਡਾ ਤਿੰਨ ਮਹੀਨਿਆਂ ਬਾਅਦ ਸਾਰਾ ਵੰਡ ਵਟਈਆ ਕਰ ਦਾਂਗੇ ਧੋਖੇ ਨਾਲ।
ਪਰ ਵੰਡ ਵਡਾਈ ਕੋਈ
ਪਰ ਇਹਨਾਂ ਨੇ ਨਾ ਤਾਂ ਵੰਡ ਕੇ ਕੁਝ ਮੈਨੂੰ ਦਿੱਤਾ, ਇੱਕ ਵੀ ਚੀਜ਼ ਨਹੀਂ। ਈਵਨ ਕਿ ਜਿਹੜੀਆਂ ਮੇਰੀਆਂ ਚੀਜ਼ਾਂ ਸੀਗੀਆਂ ਉਹ ਵੀ ਚੱਕ ਕੇ ਲੈ ਗਏ।
ਪੰਚਾਇਤ ਦੁਬਾਰੇ ਨਹੀਂ ਬੈਠੀ ਫਿਰ?
ਪੰਚਾਇਤ ਬੈਠੀ ਹੈ ਜੀ ਸਾਰੀ, ਉਹਨਾਂ ਕੰਨੀ ਦੀ ਸੀਗੀ, ਸਰਦੂਲਗੜ੍ਹ ਦੇ ਸਾਰੇ ਉਹ ਇਕੱਲੇ ਸੁਨਿਆਰ ਸੀਗੇ ਪੰਚਾਇਤ 'ਚ, ਕੋਈ ਇਹਨਾਂ ਨੇ ਦੂਜਾ ਬੰਦਾ ਨਹੀਂ ਲਿਆ। ਪਰ
ਇੱਕ ਪੰਚਾਇਤ ਜੋਗਾ ਸਿੰਘ ਆਇਆ ਸੀਗਾ।
ਨਹੀਂ ਕੋਈ ਤੁਹਾਡੇ ਰਿਸ਼ਤੇਦਾਰ ਫਿਰ ਕੋਈ ਭੈਣ?
ਰਿਸ਼ਤੇਦਾਰ ਮੇਰੇ ਜਿਹੜੇ ਆਏ ਸੀਗੇ ਤੇ ਭੋਲੀ ਪ੍ਰਧਾਨ ਕੋਲੇ ਪੰਚਾਇਤ ਹੋਈ ਸੀ ਇਕੱਲੇ ਭੋਲੀ ਭੋਲੀ ਪ੍ਰਚਾ- ਮ- ਪ੍ਰਧਾਨ ਨੇ ਜੀ ਇਹ ਕਿਹਾ ਸੀਗਾ ਵੀ ਹੁਣ ਨੌਕਰੀ ਮਿਲ ਗਈ ਮੁੰਡੇ ਨੂੰ, ਹੁਣ ਕੁੜੀ ਜਾਊਗੀ ਮੁੰਡੇ ਦੇ ਨਾਲ ਉੱਥੇ, ਕੁੜੀ ਦਾ ਸਮਾਨ ਘਰੇ ਰਹੂਗਾ। ਤੇ ਇਹਨਾਂ ਨੇ ਕੀ ਕਰਿਆ, ਜਦੋਂ ਮੈਨੂੰ ਆਏ ਫੈਸਲਾ ਮੁੱਕ ਗਿਆ, ਇਹਨਾਂ ਨੇ ਕੇਸ ਕਰਤਾ। ਉਹ ਕੇਸ ਜਦੋਂ ਮੈਂ ਜਿੱਤੀ, ਤਿੰਨ ਮਹੀਨਿਆਂ ਬਾਅਦ ਸੀਨੀਅਰ ਸਿਟੀਜ਼ਨ ਦਾ ਕੇਸ ਕੀਤਾ ਸੀ, ਜਦੋਂ ਮੈਂ ਜਿੱਤ ਗਈ ਉਦੋਂ ਬਾਅਦ ਮੁੰਡਾ ਭਜਾਤਾ ਇਹਨਾਂ ਨੇ ਘਰੋਂ।
ਅੱਛਾ, ਘਰੋਂ ਭਜਾਤਾ।
ਨਹੀਂ ਭਾਈ, ਹੁਣ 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 ਦੇਖ ਕੇ ਭੱਜੇ ਨੇ ਉਰੋਂ?
ਮੁੰਡਾ ਇਹਨਾਂ ਦੇ ਨਾਲ ਮਿਲਿਆ ਹੋਇਆ ਜੀ। ਕਿਵੇਂ ਜੀ?
ਵੀ ਹੁਣ ਬਾਬੇ ਆ ਕੇ ਦੇਖ ਕੇ ਗਏ ਨੇ ਕੋ?
ਨਾ, ਹੁਣ ਇਹ ਪਹਿਲਾਂ ਹੀ ਭੱਜੇ ਹੋਏ ਨੇ ਜੀ ਇੱਥੋਂ।
ਨਾ ਜੀ, ਤੰਗ ਚਾਬੀਆਂ ਉਹਨਾਂ ਕੋਲੇ ਨੇ ਵੀਰ ਜੀ, ਤੰਗ ਕਰਨ
ਪਹਿਲੇ ਹੀ ਭੱਜੇ ਹੋਏ ਨੇ।
ਚਾਬੀਆਂ ਇਹਨਾਂ ਕੋਲੇ ਨੇ।
ਵਾਸਤੇ ਆਉਂਦੇ ਨੇ।
ਆ ਮੇਰੇ ਕਮਰੇ ਦੀਆਂ
ਅੱਛਾ।
ਹਾਂ, ਕਮਰੇ ਦੀਆਂ ਚਾਬੀਆਂ, ਨੀਚੇ ਚਾਬੀਆਂ
ਚਾਬੀਆਂ ਵੀ ਉਹਨਾਂ ਨੇ ਚੱਕ ਰੱਖੀਆਂ ਨੇ ਜੀ। ਆਹ ਕਮਰੇ ਦੀ ਮੇਰੀ ਕੋਈ ਚਾਬੀ ਨਹੀਂ, ਮੈਂ ਇਹ ਖੁੱਲਾ ਹੀ ਛੱਡ ਕੇ ਜਾਂਦੀ ਹਾਂ, ਖੁੱਲਾ ਹੀ ਰਹਿੰਦਾ ਹਰ ਟਾਈਮ।
ਖੁੱਲੀ ਛੱਡ ਕੇ ਜਾਂਦੀ ਆ ਜਦੋਂ ਪੇਕੀ ਜਾਂਦੀ ਆ ਇਹ।
ਇਹਦੀ ਕੋਈ ਚਾਬੀ ਨਹੀਂ ਲੱਗੀ ਹੋਈ ਜੀ।
ਫਿਰ ਕੀ ਬਣੂਗਾ ਜੀ ਹੁਣ ਇਹਦਾ ਕੁੜੀ ਦਾ ਮਤਾ?
ਕੋਈ ਨਹੀਂ, ਕਰਦੇ ਵਿਚਾਰ ਆ ਜਥੇਦਾਰ ਜੀ ਆ, ਦੱਸਦੇ ਕੀ ਕਹਿੰਦੇ ਜਥੇਦਾਰ।
ਹਾਂਜੀ ਜਥੇਦਾਰ ਸਾਹਿਬ ਜੀ, ਕੀ ਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਲੈ ਲਿਆ ਉਹਨਾਂ ਨੇ।
ਹਾਂਜੀ, ਇੱਕ ਮਿੰਟ ਜੀ।
ਉਹਨਾਂ ਨੇ ਤਿੰਨ ਤਰੀਕ ਦਾ ਟਾਈਮ ਲੈ ਲਿਆ। ਆਪਣੇ ਐਮਸੀ ਸਾਹਿਬ ਖੜੇ ਨੇ, ਇਹ ਦੱਸ ਰਹੇ ਨੇ ਤਿੰਨ ਤਰੀਕ ਨੂੰ ਫਿਰ ਇੱਥੇ ਆ ਕੇ ਜਿਹੜੀ ਕੋਈ ਗੱਲ ਬਣੀ। ਪਹਿਲੀ ਗੱਲ ਸਾਡੀ ਵਸਾਉਣ ਦੀ ਹੁੰਦੀ ਹੈ, ਜੇ ਨਾ ਕੋਈ ਗੱਲ ਬਣੀ ਫਿਰ ਇੱਕ ਪਾਸਾ ਕਰਾਂਗੇ ਨੇ, ਠੀਕ ਨਹੀਂ ਗੱਲ?
ਹਾਂ ਜੀ, ਵਸਾਉਣ ਦੀ ਕਰੋ ਜੇ ਬੱਸ ਦਾ ਬੱਚਾ।
ਤੇ ਐਮਸੀ ਸਾਹਿਬ ਜੀ, ਆਪਾਂ ਸਰਦੂਲਗੜ੍ਹ ਤੋਂ ਜੀ।
ਪਹਿਲੀ ਗੱਲ ਤਾਂ ਵਸਾਉਣ।
ਹਾਂਜੀ ਹਾਂਜੀ।
ਅੱਛਾ, ਕੀ ਕਿਹਾ ਪਰਿਵਾਰ ਨੇ?
ਇਹਨਾਂ ਨੇ ਬਈ ਵਿਚਾਲੜੇ ਬੰਦੇ ਨਾਲ, ਸਾਡੇ ਪੰਚਾਇਤੀ ਨਾਲ ਹੀ ਸਾਡੀ ਗੱਲ ਹੋਈ ਸੀਗੀ। ਉਹਨਾਂ ਨੇ ਉਹ ਗਏ ਹੋਏ ਆ ਹੇਮਕੁੰਟ ਸਾਹਿਬ ਕੰਨੀ ਗਏ ਹੋਏ ਆ ਯਾਤਰਾ ਤੇ, ਉਹ ਆਉਣਗੇ ਇੱਕ ਤਰੀਕ ਨੂੰ। ਕਹਿੰਦਾ ਮੈਂ ਬਾਰਾਂ ਵਜੇ ਤੱਕ ਆਉਂਗਾ ਰਾਤ ਨੂੰ, ਤੇ ਕਹਿੰਦਾ ਫਿਰ ਦੋ ਨੂੰ ਮੈਂ ਰੈਸਟ ਕਰਕੇ ਤਿੰਨ ਤਰੀਕ ਦਾ ਉਹਨਾਂ ਨੇ ਟਾਈਮ ਰੱਖਿਆ ਗਾ ਵੀ ਜਾਂ ਤਾਂ ਇਹਦਾ ਕੋਈ ਹੱਲ ਕਰਾਂਗੇ। ਜੇ ਨੜਿਨਵੇਂ ਪਰਸੈਂਟ ਤਾਂ ਉਹਨਾਂ ਨੇ ਕਿਹਾ ਹੀ ਆ ਵੀ ਆਪਾਂ ਇਹਨਾਂ ਦਾ ਹੱਲ ਹੀ ਕਰਾਂਗੇ, ਵੀ ਬਸੈਂਦਾ ਹੋ ਜੇ ਜਾਂ ਕੋਈ ਵੀ ਹੱਲ ਕੱਢਾਂਗੇ।
ਠੀਕ ਹੈ।
ਉਦੋਂ ਬਾਅਦ ਦੇਖਦੇ ਆ ਬਾਈ, ਅਸੀਂ ਕੁੜੀ ਦੇ ਨਾਲ ਆ, ਜੇ ਕੁੜੀ ਨਾਲ ਧੱਕਾ ਹੋਊਗਾ ਅਸੀਂ ਵੀ, ਮੈਂ ਬਤੌਰ ਐਮਸੀ ਮੈਂ ਕੁੜੀ ਦਾ ਪੂਰਾ ਸਾਥ ਦਊਂ।
ਕੀ ਨਾਮ ਹੈ ਆਪਣਾ, ਸ਼ੁਭ ਨਾਮ?
ਮੇਰਾ ਨਾਮ ਜਗਸੀਰ ਸਿੰਘ ਜੱਗੀ ਜੱਫਾ ਜੀ।
ਜਗਸੀਰ ਸਿੰਘ ਜੱਗੀ, ਠੀਕ, ਦੇਖ ਸਕਦੇ ਹੋ ਸਰਦੂਲ। ਕਿਉਂ ਬਾਬਾ ਜੀ ਫਿਰ
ਇਹ ਹਰ ਇੱਕ ਪਿੰਡ ਸਰਪੰਚ ਦੇ ਜਿਹੜੇ ਮੈਂਬਰ ਆ ਨਾ, ਇਹ ਪਿੰਡ ਸਰਪੰਚ ਦੇ ਜਿਹੜੇ ਮੈਂਬਰ, ਜਿਹੜਾ ਨੌ ਤਰੀਕ ਸਾਡੇ ਘਰ ਵਿਆਹ ਕੇ ਆਉਂਦੀ ਨਾ ਪਿੰਡ ਦੇ ਵਿੱਚ, ਇਹ ਖਾਸ ਕਰਕੇ ਪਿੰਡਾਂ ਦੇ ਸਰਪੰਚਾਂ ਨੂੰ ਚਾਹੀਦਾ ਵੀ ਇਸ ਪਿੰਡ ਦੇ ਵਿੱਚ ਨੌ ਧੀ ਵਿਆਹ ਕੇ ਉਹਦਾ ਹੱਕ ਕਿਉਂ ਨਹੀਂ ਬਣਦਾ। ਸਰਪੰਚਾਂ ਨੂੰ ਰਿਕਵੈਸਟ ਆ ਵੀ ਜਿਹੜੀਆਂ ਆਨੰਦ ਕਾਰਜ ਕਰਾ ਕੇ ਬੱਚੇ ਜੰਮੇ ਹੋਏ ਆ, ਉਹਨਾਂ ਨੂੰ ਵੀ ਹੱਕ ਨਹੀਂ ਮਿਲਦਾ ਪਿਆ, ਉਹਨਾਂ ਨੂੰ ਵੀ ਸੱਸ ਸਹੁਰੇ ਬਾਹਰ ਕੱਢੀ ਜਾਂਦੇ। ਕਿਉਂ ਵੀ ਕਿਉਂ ਨਹੀਂ ਕਿਉਂ ਕੱਢਦੇ ਬਾਹਰ? ਤੇ ਤੁਸੀਂ ਵੀ ਸੱਸਾਂ, ਤੁਸੀਂ ਵੀ ਤੇ ਘਰ 'ਚ ਬੈਠੀਆਂ ਹੀ ਆ, ਜਿਹੜੀਆਂ ਵਿਆਹ ਕੇ ਲਿਆਂਦੀਆਂ ਉਹ ਵੀ ਤੇ ਆਪਣੀਆਂ ਧੀਆਂ ਹੀ ਆ। ਜੇ ਆਪਣੀਆਂ ਧੀਆਂ ਨੂੰ ਵਿਆਹੀਆਂ ਵਰਗਿਆਂ ਨੂੰ ਬਾਹਰ ਕੱਢੂਗਾ, ਤੁਹਾਡੇ ਮਨ ਤੇ ਕੀ ਬੀਤੂਗੀ? ਜਿੰਨੀ ਪ੍ਰਾਪਰਟੀ ਕਰਕੇ ਲਿਆਂਦੀ ਆ, ਉਹ ਹਿੱਸਾ ਦੇ ਕੇ ਉਹਨੂੰ ਘਰ ਦੇ ਵਿੱਚ ਬਿਠਾਇਆ ਜਾਵੇ ਵੀ। ਸਰਪੰਚਾਂ ਤੱਕ ਵੀ ਰਿਕਵੈਸਟ ਆ ਵੀ ਧੀਆਂ ਦੇ ਹੱਕ ਵਿੱਚ ਖੜਿਆ ਜਾਵੇ।
ਤੁਸੀਂ ਤਾਂ ਭਾਈ ਬਸ ਕੇ ਰਾਜੀ ਹੋ?
ਹਾਂਜੀ, ਮੈਂ ਬਸ ਕੇ ਰਾਜੀ ਹਾਂ। ਪੰਜ ਸਾਲਾਂ ਦੀ ਆਪਦੇ ਘਰ ਦੇ ਵਿੱਚ ਹੀ ਰਹਿ ਰਹੀ ਹਾਂ। ਇਹ ਜਾਣਬੁੱਝ ਕੇ ਮੇਰੀਆਂ ਲਾਈਟਾਂ ਕੱਟ ਕੇ ਰਹਿੰਦੇ ਨੇ। ਮੈਂ ਮੀਟਰ ਦੀ ਸਿਕਿਉਰਿਟੀ ਭਰੀ ਹੋਈ ਹੈ। ਮੈਂ ਕਿਹਾ ਵੀ ਮੇਰਾ ਬਿੱਲ ਜਿੰਨਾ ਆਊਗਾ ਮੈਂ ਆਪਦਾ ਭਰਨ ਵਾਸਤੇ ਤਿਆਰ ਹੈਗੀ। ਇਹ ਮੇਰਾ ਮੀਟਰ ਵੀ ਨਹੀਂ ਮੈਨੂੰ ਲੱਗਣ ਦੇ ਰਹੇ। ਮੈਂ ਆਪਦਾ ਅਲੱਗ ਮੀਟਰ ਲਗਵਾਉਣਾ ਚਾਹੁੰਦੀ ਹਾਂ। ਜਦੋਂ ਮੇਰੀਆਂ ਇਹ ਲਾਈਟਾਂ ਕੱਟਦੇ ਨੇ ਤੇ ਇਹ ਕਹਿੰਦੇ ਨੇ ਸਬ ਮੀਟਰ ਲਗਵਾ ਲੈ। ਸਬ ਮੀਟਰ ਚੋਂ ਤਾਂ ਫਿਰ ਮੇਰੀ ਲਾਈਟ ਕੱਟਣਗੇ ਜੀ। ਮੈਂ ਆਪਦਾ ਮੀਟਰ, ਮੈਂ ਆਪਦਾ ਬਿੱਲ ਭਰਨ ਵਾਸਤੇ ਤਿਆਰ ਹਾਂ, ਮੈਂ ਆਪਦਾ ਮੀਟਰ ਲਵਾਉਣਾ, ਸਿਕਿਉਰਿਟੀ ਭਰੀ ਹੋਈ ਹੈ, ਪਰ ਇਹ ਉਹ 'ਚ ਵੀ ਡਿੱਕਾ ਲਾ ਰਹੇ ਨੇ।
ਤੁਸੀਂ ਯਾਨੀ ਕਿ ਵੀ ਆਪਦੇ ਪਤੀ ਨਾਲ ਰਹਿਣ ਨੂੰ ਤਿਆਰ ਹੋ?
ਮੈਂ ਤਿਆਰ ਹਾਂ ਜੀ। ਮੈਂ ਪੰਜ ਸਾਲਾਂ ਦੀ ਇੱਥੇ ਹੀ ਰਹਿ ਰਹੀ ਹਾਂ, ਮੈਂ ਆਪਦੇ ਪੇਕੇ ਨਹੀਂ ਗਈ ਜੀ।
ਫਿਰ ਪਤੀ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਛੱਡੇ ਨੂੰ ਆਪ ਚ?
ਉਹਨਾਂ ਨੂੰ ਦੋ ਸਾਲ ਹੋ ਗਏ ਜੀ, ਜਿੱਦੇ ਉਹਨਾਂ ਦੀ ਜੁਆਇਨਿੰਗ ਹੋਈ ਹੈ। ਅਹ ਉਹਨਾਂ ਦੀ ਉੱਨੀ ਮਈ ਦੋ ਹਜ਼ਾਰ ਤੇਈ ਦੀ ਜੁਆਇਨਿੰਗ ਸੀ ਤੇ ਇਹ ਉਹ ਅਗਸਤ ਚ ਘਰੋਂ ਭੱਜ ਗਿਆ ਸੀਗਾ, ਮਈ ਤੋਂ ਬਾਅਦ।
ਘਰੋਂ ਭੱਜ ਗਏ ਸੀ।
ਹਾਂਜੀ,
ਤੇ ਹੁਣ ਜਦੋਂ ਉਸ ਤੋਂ ਬਾਅਦ ਕੋਈ ਬਾਬਿਆਂ ਨੂੰ ਬੁਲਾਇਆ, ਹੁਣ ਤਿੰਨ ਤਰੀਕ ਦਾ ਟਾਈਮ ਦਿੱਤਾ, ਲੱਗਦਾ ਵੀ ਤੁਹਾਡਾ ਕੋਈ ਹੋ ਜੂ ਹੱਲ?
ਉਹ ਦੇਖੋ ਜੀ ਆਪਣਾ, ਮੈਂ ਤਾਂ ਬਾਬਿਆਂ ਜੀ ਤੇ ਹੁਣ ਇਹਨਾਂ ਤੇ ਹੀ ਸਿੱਟਿਆ ਜੀ ਬਾਬਾ ਜੀ।
ਹੁਣ ਬਸਣਾ ਚਾਹੁੰਦੇ ਹੋ ਜੇਕਰ?
ਮੈਂ ਬਸਣਾ ਚਾਹੁੰਦੀ ਹਾਂ ਜੀ, ਮੈਂ ਬਸਣਾ ਚਾਹੁੰਦੀ।
ਅੱਛਾ, ਜੇਕਰ ਬਸਣ ਤੋਂ ਬਿਨਾਂ ਕੋਈ ਹੋਰ ਹੱਲ ਵੀ ਹੁੰਦਾ ਹੈ?
ਬਸਣ ਤੋਂ ਬਿਨਾਂ ਜਿੰਨ ਮੈਂ ਬਾਬਾ ਜੀ ਨੂੰ ਕਹਤਾ ਜਿਵੇਂ ਵੀ ਆ ਮੇਰਾ ਜਿਵੇਂ ਮਰਜ਼ੀ ਹੱਲ ਕਰੋ। ਜੇ ਮੈਨੂੰ ਬਸਾਉਣਾ ਚਾਹੁੰਦੇ ਨੇ ਤਾਂ ਮੈਨੂੰ ਬਸਾਉਣ, ਜੇ ਇਹ ਨਹੀਂ ਬਸਾਉਣਾ ਤਾਂ ਮੇਰਾ ਹੱਕ ਦੇਣ ਮੇਰਾ। ਮੈਂ ਘਰ ਦੇ ਵਿੱਚ ਰਹਿ ਰਹੀ ਹਾਂ, ਮੈਨੂੰ ਰਹਿਣ ਨੂੰ ਥਾਂ ਦਿੱਤੀ ਜਾਵੇ।
ਜਦੋਂ ਮੈਨੂੰ ਵਿਆਹ ਕੇ ਲੈ ਕੇ ਆਏ ਨੇ, ਜਿਸ ਦਿਨ ਮੇਰਾ ਵਿਆਹ ਹੋਇਆ, ਮੇਰੀ ਕੋਠੀ ਦਿਖਾਈ ਹੈ ਮੈਨੂੰ ਇਹਨਾਂ ਨੇ, ਜਾਇਦਾਦ ਦਿਖਾਈ ਹੈ, ਤੇ ਹੁਣ ਕਹਿ ਰਹੇ ਨੇ ਸਾਡੇ ਤਾਂ ਕੋਈ ਹੈ ਹੀ ਨਹੀਂ ਇਹਦਾ ਇਹਦਾ ਕੁਝ ਵੀ ਇੱਥੇ।
ਉਲਟਾ ਤੁਹਾਨੂੰ ਬੇਦਖਲ ਕਰਤਾ।
ਉਲਟਾ ਬੇਦਖਲ ਕਰਤਾ ਜੀ।